ਚਲੋ ਸੰਗਤ ਜੀ, ਦਰਸ਼ਨ ਕਰੀਏ nanaksar Kaleran. ਆਓ ਦੇਖੋ baba Isher Singh Ji ਕਰੀ ਜਾਂਦੇ ਨੇ ਮਿਹਰਾਂ। ਆਓ ਦੇਖੋ baba Isher Singh Ji ਕਰੀ ਜਾਂਦੇ ਨੇ ਮਿਹਰਾਂ। ਆਓ ਗੁਰੂ ਕੀ ਸਾਧ ਸੰਗਤ, nanaksar Kaleran ਵਿਖੇ ਪਵਿੱਤਰ ਸਰੋਵਰ ਦੀ ਸੇਵਾ ਤੋਂ ਉਪਰੰਤ ਹਰਿਮੰਦਰ ਸਾਹਿਬ ਦੀ ਸੇਵਾ ਆਰੰਭ ਹੋ ਚੁੱਕੀ ਹੈ। ਮੰਦਰ ਦੀ ਸੇਵਾ ਚੱਲ ਰਹੀ ਹੈ। ਸਾਰੇ ਰਾਜ ਮਿਸਤਰੀ ਤੇ ਹੋਰ ਸੇਵਾਦਾਰ ਫ੍ਰੀ ਸੇਵਾ ਕਰਦੇ ਹਨ ਤੇ ਸੇਵਾ ਕਰਕੇ ਆਪਣੇ ਧੰਨ ਭਾਗ ਸਮਝਦੇ ਹਨ। ਰੋਟੀ ਪੱਕਦੀ ਨਹੀਂ, ਪਰ ਐਡੇ ਵੱਡੇ ਇਕੱਠ ਵਿੱਚ ਪ੍ਰਸ਼ਾਦਾ ਤੇ ਅਨੇਕ ਪਦਾਰਥ ਵਰਤ ਰਹੇ ਹਨ। ਇਸੇ ਲਈ ਹਰੇਕ ਦੀ ਰਸਨਾ ਵਿੱਚੋਂ ਮੱਲੋ ਮੱਲੀ ਧੰਨ ਬਾਬਾ ਜੀ, ਧੰਨ ਬਾਬਾ ਜੀ ਨਿਕਲਦਾ ਪਿਆ ਹੈ। ਪਹਿਲਾਂ ਤਾਂ ਸਰੋਵਰ ਬਣ ਜਾਣ ਨਾਲ ਹੀ ਬਾਬਾ ਜੀ ਦੀ ਬਹੁਤ ਸੋਭਾ ਹੋ ਰਹੀ ਸੀ, ਪਰ ਹੁਣ ਗੁਰਦੁਆਰਾ ਸਾਹਿਬ ਬਣ ਜਾਣ ਨਾਲ ਤਾਂ ਸੰਗਤਾਂ ਵਿੱਚ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਪੈਦਾ ਹੋ ਗਿਆ। ਬੜੀ ਦੂਰ ਦੂਰ ਤੋਂ ਸੰਗਤਾਂ ਅਤੇ ਰਾਜ ਮਿਸਤਰੀ ਸੇਵਾ ਲਈ ਆ ਰਹੇ ਹਨ। ਥੋੜ੍ਹੇ ਦਿਨਾਂ ਵਿੱਚ ਹੀ ਭੋਰਾ ਸਾਹਿਬ ਸੱਚਖੰਡ ਦਾ ਲੈਂਟਰ ਪੈ ਗਿਆ ਤੇ ਹੋਰ ਵੀ ਮਿਸਤਰੀ ਆ ਗਏ ਤੇ ਕੰਮ ਪਹਿਲਾਂ ਨਾਲੋਂ ਵੀ ਤੇਜ਼ ਹੋ ਗਿਆ। ਦੂਸਰੀ ਮੰਜ਼ਲ ਦਾ ਲੈਂਟਰ ਪੈ ਕੇ ਤੀਸਰੀ ਮੰਜ਼ਲ ਦਾ ਲੈਂਟਰ ਪੈ ਰਿਹਾ ਹੈ ਅਤੇ ਸੰਗਤਾਂ ਸ਼ਰਧਾ ਨਾਲ ਭੱਜ ਭੱਜ ਕੇ ਸੇਵਾ ਕਰ ਰਹੀਆਂ ਹਨ। ਤੀਸਰੀ ਮੰਜ਼ਲ ਤੇ ਬਜਰੀ ਦੇ ਕੜਾਹੀਏ ਭਰ ਭਰ ਕੇ ਸੰਗਤਾਂ ਪਹੁੰਚਾ ਰਹੀਆਂ ਹਨ। ਇਹ ਸੰਨ 1950 ਦੀ ਗੱਲ ਹੈ ਗੁਰੂ ਕੀ ਸਾਧ ਸੰਗਤ। ਉਸ ਸਮੇਂ ਬਜਰੀ ਉੱਪਰ ਪਹੁੰਚਾਉਣ ਲਈ ਕਰੇਨਾਂ ਨਹੀਂ ਸਨ। ਇੱਕ ਮਾਈ ਕੜਾਹੀਆ ਲੈ ਕੇ ਉੱਪਰ ਪਹੁੰਚੀ ਤਾਂ ਤੀਸਰੀ ਮੰਜ਼ਲ ਤੋਂ ਠੇਡਾ ਖਾ ਕੇ ਹੇਠਾਂ ਡਿੱਗ ਪਈ। ਸ੍ਰੀ ਹਜੂਰ ਮਹਾਰਾਜ ਪਿਆਰੇ baba Isher Singh Ji nanaksar Kaleran Jagraon ਵਾਲਿਆਂ ਦੀ ਜਨਮ ਸਾਖੀ ਵਿੱਚ ਪਿਆਰੇ ਬਾਬਾ ਜੀ ਦੇ ਹਜੂਰੀ ਕਵੀ ਸੰਤ ਬਾਬਾ ਗੇਜਾ ਸਿੰਘ ਜੀ ਲਿਖਦੇ ਹਨ, ਸਾਧ ਸੰਗਤ, ਜਦੋਂ ਇਹ ਸੇਵਾ ਚੱਲ ਰਹੀ ਸੀ ਨਾ, ਤਾਂ ਇੱਕ ਮਾਈ ਕੜਾਹੀਆ ਲੈ ਕੇ ਜਦੋਂ ਉੱਪਰ ਪਹੁੰਚੀ ਤਾਂ ਤੀਸਰੀ ਮੰਜ਼ਲ ਤੋਂ ਠੇਡਾ ਖਾ ਕੇ ਹੇਠਾਂ ਡਿੱਗ ਪਈ।
ਸੰਗਤਾਂ ਨੇ ਆ ਕੇ ਵੇਖਿਆ ਤਾਂ ਸਾਰੇ ਆਖਦੇ ਹਨ ਕਿ ਮਾਈ ਤਾਂ ਪ੍ਰਾਣ ਛੱਡ ਗਈ ਹੋਈ। ਇੰਨੇ ਨੂੰ ਪਿਆਰੇ ਬਾਬਾ ਜੀ ਆ ਗਏ ਤੇ ਇਕੱਠ ਹੋਇਆ ਵੇਖ ਕੇ ਵਚਨ ਕੀਤਾ ਕਿ ਬਈ ਕੀ ਗੱਲ ਹੈ, ਇੱਥੇ ਇਕੱਠ ਕਿਉਂ ਹੋਇਆ ਹੈ? ਤਾਂ ਕਿਸੇ ਸੰਗੀ ਨੇ ਬੇਨਤੀ ਕੀਤੀ, ਬਾਬਾ ਜੀ ਉੱਪਰੋਂ ਡਿੱਗ ਕੇ ਇੱਕ ਮਾਈ ਦੀ ਮੌਤ ਹੋ ਗਈ ਹੈ। ਤਾਂ ਬਾਬਾ ਜੀ ਕਹਿਣ ਲੱਗੇ ਕਿ ਤੁਹਾਨੂੰ ਭੁਲੇਖਾ ਹੈ ਭਾਈ, ਕਿਹਨੇ ਕਿਹਾ? ਤੁਹਾਨੂੰ ਭੁਲੇਖਾ ਹੈ, ਮਾਈ ਮਰੀ ਨਹੀਂ, ਜਿਉਂਦੀ ਹੈ। ਤੇ ਨਾਲ ਹੀ ਸੇਵਾਦਾਰ ਨੂੰ ਭੇਜ ਕੇ ਅੰਮ੍ਰਿਤ ਜਲ ਮੰਗਵਾਇਆ ਤੇ ਹੁਕਮ ਕੀਤਾ ਬਈ ਮਾਤਾ ਦੇ ਮੂੰਹ ਵਿੱਚ ਪਾਓ। ਸੇਵਾਦਾਰਾਂ ਨੇ ਹੁਕਮ ਮੰਨ ਕੇ ਇੰਜ ਹੀ ਕੀਤਾ। ਬਾਬਾ ਜੀ ਮਿਹਰ ਦੇ ਘਰ ਵਿੱਚ ਆਏ ਤੇ ਮਾਈ ਦੇ ਸਫਾ ਜੰਗ ਲਾ ਕੇ ਕਹਿਣ ਲੱਗੇ, ਉੱਠ ਮਾਈ, ਸੇਵਾ ਛੱਡੀ ਪਈ ਐ, ਗੁਰੂ ਨਾਨਕ ਦਾ ਘਰ ਹੈ, ਤਕੜੀ ਹੋ। ਤਾਂ ਬਾਬਾ ਜੀ ਦੀ ਕਿਰਪਾ ਨਾਲ ਗੁਰੂ ਕੀ ਸਾਧ ਸੰਗਤ ਮਾਈ ਦੇ ਸਵਾਸ ਚੱਲਣ ਲੱਗ ਪਏ। ਨੇਤਰ ਖੋਲ ਕੇ ਜਦੋਂ ਬਾਬਾ ਜੀ ਨੂੰ ਸਾਹਮਣੇ ਵੇਖਿਆ ਇਸ ਮਾਈ ਨੇ, ਤੇ ਉੱਠ ਕੇ ਬੈਠ ਗਈ ਤੇ ਬਾਬਾ ਜੀ ਨੂੰ ਨਮਸਕਾਰ ਕੀਤੀ। ਤੇ ਬਾਬਾ ਜੀ ਕਹਿੰਦੇ, ਐਵੇਂ ਹੀ ਮਾਈ ਮਰ ਗਈ ਬਈ, ਐਵੇਂ ਹੀ ਮਾਈ ਮਰ ਗਈ, ਮਰ ਗਈ ਕਹੀ ਜਾਂਦੇ ਸੀ, ਹੈ ਨਾ ਮਾਈ ਜਿਉਂਦੀ? ਚਲੋ ਸਾਰੇ ਭੱਜ ਕੇ ਸੇਵਾ ਤੇ ਲੱਗੋ। ਸਾਰੀ ਸੰਗਤ ਪਹਿਲਾਂ ਦੀ ਤਰ੍ਹਾਂ ਸਾਧ ਸੰਗਤ ਸੇਵਾ ਵਿੱਚ ਜੁਟ ਗਈ ਤੇ ਨਾਲ ਹੀ ਗੱਲਾਂ ਕਰੀ ਜਾਂਦੇ ਹਨ ਕਿ ਮਾਈ ਤਾਂ ਮਰ ਹੀ ਗਈ ਸੀ ਬਈ, ਇਹ ਤਾਂ ਬਾਬਾ ਜੀ ਨੇ ਕਿਰਪਾ ਕੀਤੀ ਹੈ। ਇਸ ਤਰ੍ਹਾਂ ਬਾਬਾ ਜੀ ਮਿਹਰਾਂ ਕਰਦੇ ਸਨ। ਸਾਧ ਸੰਗਤ, ਸਤਿਗੁਰਾਂ ਦੇ ਵਚਨ ਹਨ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਵੀ ਜਿਹੜੇ ਮਹਾਂਪੁਰਖਾਂ ਦਾ ਵਚਨ ਮੰਨ ਕੇ ਗੁਰੂ ਦੇ ਹੁਕਮ ਵਿੱਚ ਚੱਲ ਕੇ ਜਿਹੜੇ ਸੇਵਾਵਾਂ ਨਿਭਾਉਂਦੇ ਹਨ, ਜੇ ਕੋ ਵਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ, ਉਹਨਾਂ ਤੇ ਫਿਰ ਗੁਰੂ ਦੀ ਮਿਹਰ ਹੋ ਜਾਂਦੀ ਹੈ। ਸਾਧ ਸੰਗਤ, ਪਤਾ ਨਹੀਂ ਕਿਹੜੇ ਜਨਮ ਦਾ ਸੇਵਾ ਦੇ ਨਾਲ ਬਾਬਾ ਜੀ ਨੇ ਇਸ ਮਾਈ ਦਾ ਕੋਈ ਕਰਮ ਕੱਟ ਦਿੱਤਾ ਤੇ ਮਾਤਾ ਨੂੰ ਫਿਰ ਮੌਕਾ ਦੇ ਦਿੱਤਾ ਸੇਵਾਵਾਂ ਨਿਭਾਉਣ ਦਾ। ਸੋ ਇਸ ਤਰ੍ਹਾਂ ਬਾਬਾ ਜੀ ਦੀਆਂ ਹੋਰ ਬੇਅੰਤ ਸਾਖੀਆਂ ਸਰਵਣ ਕਰਨ ਲਈ ਇਸ ਨਾਨਕਸਰ YouTube channel ਨਾਲ ਜੁੜੇ ਰਹਿਣਾ। ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਇਸ YouTube channel nanaksar Barundi ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ। ਲਾਈਕ ਔਰ ਕਮੈਂਟ ਕਰਨਾ ਨਾ ਭੁੱਲਣਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।